ਹਾਂਜੀ ਦੋਸਤੋ, ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਬਾਬਾ ਦੀਪ ਸਿੰਘ ਨਗਰ ਮੈਕਸ ਹਸਪਤਾਲ ਦੀ ਬੈਕ ਸਾਈਡ ਤੇ ਤੁਹਾਨੂੰ ਵਿਖਾਵਾਂਗੇ। ਸੋ ਕੋਠੀ ਵੇਖਣ ਤੋਂ ਪਹਿਲਾਂ ਵੇਖੋ ਆਸੇ-ਪਾਸੇ ਦਾ ਏਰੀਆ, ਗਲੀ ਮੁਹੱਲਾ, ਤੇ ਆਜੋ ਦੇਖਦੇ ਹਾਂ ਫਿਰ ਕੋਠੀ ਨੂੰ। ਪਰ ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਕੋਠੀ ਬਹੁਤ ਸੋਹਣੀ ਬਣੀ ਹੋਈ ਆ। ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ ਉਹ ਹੋਇਆ ਵੀ ਆ, ਦੇਖ ਸਕਦੇ ਹੋ ਤੁਸੀਂ। ਸੋ ਇਸ ਵੇਲੇ ਆਪਾਂ ਡਰਾਇੰਗ ਰੂਮ ਦੇਖ ਰਹੇ ਹਾਂ, ਪੀਓਪੀ ਦਾ ਕੰਮ ਜਿਹੜਾ ਹੋਇਆ ਵੀ ਆ, ਵਾਲ ਪੱਟੀ ਜਿਹੜੀ ਆ ਹੋਈ ਵੀ ਆ ਘਰ ਨੂੰ। ਸੋ ਇੱਕ ਸੌ ਪੰਜਾਹ ਗਜ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਹੈ। ਇੱਕ ਸੌ ਪੰਜਾਹ ਗਜ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਲੈ ਕੇ ਆਏ ਆ। ਸੋ ਸਾਰੀ ਕੋਠੀ ਜਿਹੜੀ ਆ ਵਧੀਆ ਬਣੀ ਹੋਈ ਆ। ਸੋ ਵੇਚਣ ਵਾਸਤੇ ਇਹ ਕੋਠੀ ਨਹੀਂ ਬਣੀ ਸੀਗੀ, ਸੋ ਕਿਸੇ ਜ਼ਰੂਰਤ ਕਰਕੇ ਮਾਲਕ ਇਸ ਕੋਠੀ ਨੂੰ ਵੇਚ ਰਿਹਾ। ਸੋ ਵਾਸ਼ਰੂਮ ਤੁਸੀਂ ਦੇਖ ਸਕਦੇ ਹੋ, ਬੈੱਡਰੂਮ ਦੇਖ ਸਕਦੇ ਹੋ, ਲੌਬੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਹੈਗੀ ਆ। ਡਰਾਇੰਗ ਰੂਮ ਨੂੰ ਆਪਾਂ ਝਾਤ ਮਾਰੀ ਆ ਤੇ ਇਸ ਵੇਲੇ ਆਪਾਂ ਪਹੁੰਚ ਚੁੱਕੇ ਆ ਕਿਚਨ ਦੇ ਵਿੱਚ। ਸੋ ਕਿਚਨ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਆ ਉਹ ਬਾਕੀ ਹੈਗਾ, ਲੇਕਿਨ ਕਾਫੀ ਵਧੀਆ ਜਿਹੜੀ ਆ ਕਿਚਨ ਬਣੀ ਹੋਈ ਆ। ਦੋ ਬੈੱਡਰੂਮ ਬਣੇ ਹੋਏ ਆ। ਇੱਕ ਸੌ ਪੰਜਾਹ ਗਜ ਦੇ ਵਿੱਚ ਜਿਹੜੀ ਆ ਇਹ ਕੋਠੀ ਆ। ਵਾਸ਼ਰੂਮ ਦੀ ਗੱਲ ਕਰੀਏ ਤਾਂ ਉਹ ਵੀ ਕਾਫੀ ਜਿਹੜੇ ਆ ਖੁੱਲ੍ਹੇ ਡੁੱਲੇ ਬਣੇ ਹੋਏ ਆ। ਪੂਜਾ ਰੂਮ ਆ ਇੱਕ ਬਣਿਆ ਹੋਇਆ, ਸਾਹਮਣੇ ਤੁਸੀਂ ਸਟੋਰ ਦੇਖ ਸਕਦੇ ਹੋ। ਸੋ ਡੋਰ ਵਿੰਡੋ ਦੀ ਗੱਲ ਕਰੀਏ ਤਾਂ ਉਹ ਵੀ ਬਹੁਤ ਸੋਹਣਾ ਜਿਹੜਾ ਕੰਮ ਆ ਡੋਰ ਵਿੰਡੋ ਦਾ ਵੀ ਹੋਇਆ ਵੀ ਹੈ। ਪੀਓਪੀ ਜਿਹੜੀ ਆ ਸਾਰੀ ਕੋਠੀ ਦੇ ਵਿੱਚ ਹੋਈ ਵੀ ਹੈ। ਬੈੱਡਰੂਮਾਂ ਦੇ ਵਿੱਚ ਸੀਮੈਂਟਡ ਜਿਹੜੀਆਂ ਅਲਮਾਰੀਆਂ ਉਹ ਬਣੀਆਂ ਹੋਈਆਂ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਬੈਕ ਸਾਈਡ ਤੇ ਜਿਹੜਾ ਜਾਲ ਆ ਉਹ ਦਿੱਤਾ ਹੋਇਆ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਬਿਆਲੀ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਪੋਰਟੀ ਬਠਿੰਡਾ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਸਾਨੂੰ ਵੀਡੀਓ ਬਣਾ ਕੇ ਭੇਜੋ, ਘਰ ਦੀ ਫਰੰਟ ਤੋਂ ਫੋਟੋ ਖਿੱਚ ਕੇ ਐਂਡ ਸਾਰੀ ਜਾਣਕਾਰੀ ਜਿਹੜੀ ਹੈ ਘਰ ਦੀ ਭੇਜੋ, ਕਿੰਨੇ ਗਜ ਦੇ ਵਿੱਚ ਬਣਿਆ ਹੋਇਆ, ਕਿੰਨੇ ਕਿੰਨਾ ਫਰੰਟ ਹੈਗਾ, ਕਿੰਨੀ ਬੈਕ ਹੈਗੀ ਹੈ, ਦਿਸ਼ਾ ਕਿਹੜੀ ਹੈ, ਗਲੀ ਕਿੰਨੀ ਚੌੜੀ ਹੈ, ਰਜਿਸਟਰੀ ਵਾਲਾ ਜਾਂ ਲਾਲ ਲਕੀਰ ਵਾਲਾ। ਸੋ ਇਸ ਵੇਲੇ ਆਪਾਂ ਇਸ ਘਰ ਦੇ ਮੰਦਰ ਦੇ ਵਿੱਚ ਪਹੁੰਚ ਚੁੱਕੇ ਹਾਂ। ਸੋ ਸਾਰੀ ਕੋਠੀ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਔਰ ਜਿਹੜਾ ਫਰਸ਼ ਆ ਉਹ ਪੱਥਰ ਦਾ ਲੱਗਿਆ ਹੋਇਆ, ਟਾਇਲ ਦਾ ਕੰਮ ਨਹੀਂ ਹੋਇਆ ਵੀ। ਤਾਂ ਪੋਰਚ ਵੀ ਕਾਫੀ ਜਿਹੜਾ ਖੁੱਲ੍ਹਾ ਡੁੱਲਾ ਹੈਗਾ, ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ। ਸੋ ਧੰਨਵਾਦ, ਫਿਰ ਮਿਲਦੇ ਹਾਂ।